ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਰਣਜੀਤ ਸਿੰਘ ਗਿੱਲ ਇੱਕ ਵੱਡਾ ਨਾਮ akalidal ਦੇ ਵਿੱਚ ਸੀ, ਪਰ ਖਰੜ ਹਲਕੇ ਤੋਂ ਦੋ ਵਾਰ ਚੋਣ ਲੜਨ ਤੋਂ ਬਾਅਦ ਜਦੋਂ ਉਹਨਾਂ ਨੇ ਚੋਣ ਨਾ ਜਿੱਤੀ ਤਾਂ ਕਿਤੇ ਨਾ ਕਿਤੇ ਕੁਝ ਸਮੇਂ ਦੇ ਲਈ ਰਣਜੀਤ ਗਿੱਲ ਸਿਆਸਤ ਦੇ ਵਿੱਚ ਨਹੀਂ ਦਿਖੇ। ਜਦੋਂ ਦਿਖੇ ਤਾਂ ਅਚਾਨਕ ਖਬਰ ਆਉਂਦੀ ਹੈ ਕਿ ਰਣਜੀਤ ਸਿੰਘ ਗਿੱਲ ਨੇ ਅਸਤੀਫਾ akalidal ਤੋਂ ਦੇ ਦਿੱਤਾ ਹੈ, ਜਿਸ ਤੋਂ ਬਾਅਦ ਚਰਚਾਵਾਂ ਬੜੀਆਂ ਛਿੜੀਆਂ ਕਿ ਆਖਿਰਕਾਰ ਹੁਣ ਰਣਜੀਤ ਗਿੱਲ ਕਿੱਧਰਲੇ ਪਾਸੇ ਜਾਣਗੇ। ਤੇ ਸੇਮ ਸਮੇਂ ਦੇ ਉੱਪਰ ਖਰੜ ਤੋਂ aamadmiparty ਦੀ ਵਿਧਾਇਕ ਅਨਮੋਲ ਗਗਨ ਮਾਨ ਦਾ ਵੀ ਅਸਤੀਫਾ ਆ ਜਾਂਦਾ ਹੈ, ਜਿਸ ਤੋਂ ਬਾਅਦ ਕਿਆਸਰਾਈਆਂ ਲੱਗਦੀਆਂ ਨੇ ਕਿ ਸ਼ਾਇਦ ਹੁਣ ਖਰੜ ਹੈ ਜੋ ਉਹ ਅਨਮੋਲ ਗਗਨ ਮਾਨ ਦੇ ਹੱਥ ਵੱਸ ਨਹੀਂ ਰਹੇਗਾ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਅਚਾਨਕ ਸਾਰੀ ਗੇਮ ਪਲਟਦੀ ਹੈ ਤੇ ਅਨਮੋਲ ਗਗਨ ਮਾਨ ਦਾ ਅਸਤੀਫਾ ਪ੍ਰਵਾਨ ਨਹੀਂ ਹੁੰਦਾ ਤਾਂ ਰਣਜੀਤ ਸਿੰਘ ਗਿੱਲ ਦੀਆਂ ਜੋ aamadmiparty ਦੇ ਵਿੱਚ ਜਾਣ ਦੀਆਂ ਚਰਚਾਵਾਂ ਸਨ, ਉਹਨਾਂ ਤੇ ਵੀ ਵਿਰਾਮ ਚਿੰਨ੍ਹ ਲੱਗ ਜਾਂਦਾ ਹੈ। ਜਿਸ ਤੋਂ ਬਾਅਦ ਕੱਲ੍ਹ ਦੇਰ ਸ਼ਾਮ ਅਚਾਨਕ ਖਬਰ ਆਈ ਕਿ ਰਣਜੀਤ ਸਿੰਘ ਗਿੱਲ ਨੇ ਭਾਜਪਾ ਦਾ ਪੱਲਾ ਫੜ ਲਿਆ। ਹੈਰਾਨੀਜਨਕ ਗੱਲ ਇਹ ਹੈ ਕਿ ਦੇਰ ਰਾਤ 10 ਵਜੇ ਜਿਹੜਾ ਉਹ ਭਾਜਪਾ 'ਚ ਉਹਨਾਂ ਨੂੰ ਜੁਆਇਨ ਕਰਾਇਆ ਗਿਆ। ਤੇ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵੱਡੇ ਲੀਡਰ ਨੇ ਜਿਹੜੇ ਭਾਜਪਾ ਦੇ, ਚਾਹੇ ਉਹ suniljakhar ਹੋਣ, ਚਾਹੇ ਹੋਰ ਵੱਡੇ ਲੀਡਰ ਹੋਣ, ਉਹਨਾਂ ਦਾ ਇੰਤਜ਼ਾਰ ਤੱਕ ਨਹੀਂ ਕੀਤਾ ਗਿਆ। ਜਿਹੜੇ ਹਰਿਆਣਾ ਦੇ ਸੀਐਮ ਨੇ ਨਾਇਬ ਸੈਣੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੂੰ, ਯਾਨੀ ਕਿ ਰਣਜੀਤ ਸਿੰਘ ਗਿੱਲ ਹੁਣਾਂ ਨੂੰ ਭਾਜਪਾ ਜੁਆਇਨ ਕਰਾ ਦਿੱਤੀ ਜਾਂਦੀ ਹੈ। ਸੋ ਭਾਜਪਾ ਜੁਆਇਨ ਜਦੋਂ ਕਰਵਾਈ ਗਈ ਹੈ, ਇਸ ਮੌਕੇ ਨਾਇਬ ਸਿੰਘ ਸੈਣੀ ਹੁਣਾਂ ਦਾ ਕੀ ਕੁਝ ਕਹਿਣਾ ਹੈ, ਪਹਿਲਾਂ ਉਹ ਸੁਣ ਲੈਂਦੇ ਹਾਂ।
हमारे रणजीत गिल साहब जी ने ਅੱਜ भारतीय जनता पार्टी प्रधानमंत्री नरेंद्र modi जी नीतियों ਨੂੰ ਉਹਨਾਂ ਨੂੰ ਦੇਖਤੇ ਹੋਏ ਅੱਜ ਪਾਰਟੀ को ज्वाइन ਕੀਤਾ ਹੈ। ਮੈਂ ਇਹਨਾਂ ਦਾ ਪਾਰਟੀ ਵਿੱਚ ਸ਼ਾਮਿਲ ਹੋਣ ਲਈ ਦਿਲ ਤੇ ਧੰਨਵਾਦ ਵੀ ਕਰਦਾ, इनका स्वागत भी करता और मुझे पूरा विश्वास भी है कि गिल साहब एक बड़े प्रतिष्ठित व्यक्ति हैं, इनका बड़ा दायरा है और लोगों में एक अच्छा रसूख है और उस रसूख का भारतीय जनता पार्टी को भी लाभ मिलेगा आने वाले समय के अंदर, क्योंकि punjab के अंदर जो स्थितियां बनी हैं, मैं ये मानता हूं क्योंकि लगातार punjab के लोग ਵੋਟ तो ਦਿੰਦੇ ਰਹੇ ਨੇ, ਪਰੰਤੂ ਜੋ punjab ਦੇ ਲੋਕਾਂ ਨੂੰ ਅਪੇਖਾਏਂ ਹੁੰਦੀ ਸੀ वो अपेक्षाएं पूरी नहीं हुई है, क्योंकि जिस प्रकार से आम आदमी ने भी बड़े सजग आँख दिखाते और सजग आँख दिखा करके ਵੋਟਾਂ तो ले ली हैं, परंतु punjab ਦੇ ਆਵਾਮ, punjab की जनता, ਉਹਨਾਂ ਦੀ ਅਪੇਖਾਵਾਂ ਦੇ ਉੱਪਰ ਇਹ ਸਰਕਾਰ ਪੂਰੀ ਨਹੀਂ ਉਤਰੀ और punjab लगातार वो पिछड़ रहा है क्योंकि गलत नीतियों के कारण।
ਅੱਜ ਨਰਿੰਦਰ modi ਜੀ ਕੇ ਨੇਤਰਤਵ ਮੇਂ ਦੇਸ਼ ਸਾਡਾ ਕਿੰਨੇ ਉੱਚੇ ਥਾਂ ਤੇ ਪਹੁੰਚਾ ਹੈ। ਅੱਜ अगर हम देखते हैं कि ਅੱਜ ਰੋਡ ਦਾ ਨੈਟਵਰਕ है, चाहे आप एयर कनेक्टिविटी का देखते हैं या कहीं हेल्थ को लेकर के देखते हैं या एजुकेशन को लेकर के, ਜੋ ਨਰਿੰਦਰ modi ਜੀ ਦੀ ਨੀਤੀਆਂ ਨੇ, ਅੱਜ ਸਾਡਾ ਭਾਰਤ ਦੁਨੀਆ ਵਿੱਚ ਇੱਕ ਬੜੇ ਥਾਂ ਤੇ ਚਮਕ रहा है। इन 11 वर्षों में modi जी के नेतृत्व में देश चौथे स्थान के ऊपर आर्थिक रूप से एक शक्ति के रूप में उभर करके सामने खड़ा हुआ है। और रणजीत गिल साहब ਅੱਜ modi ਜੀ ਦੀ उन ਨੀਤੀਆਂ ਨੂੰ ਸਮਰਥਨ ਕਰਦੇ ਹੋ ਕਿ punjab भी आगे बढ़े, पीछे न रहे, तो उन्होंने लेकर के ਅੱਜ ਪਾਰਟੀ ਨੂੰ ज्वाइन किया है। हम भी देखते हैं क्योंकि पड़ोसी राज्य है, पड़ोसी राज्य के नाते यहाँ ਕਿਸਾਨਾਂ ਦੀ ਜੋ ਉਹਨਾਂ ਦੇ ਲਾਭ ਹੈ, ਕਿਸਾਨ ਦੀ ਫਸਲ ਦੀ ਗੱਲ ਕਰ ਲੀਜੀਏ, ਚਾਹੇ ਕਿਸਾਨ ਦੇ ਮੁਆਵਜ਼ੇ ਦੀ ਗੱਲ ਕਰ ਲੀਜੀਏ, ਸਾਡੀ ਸਰਕਾਰ ਹਰਿਆਣਾ ਵਿੱਚ ਆਦਰਨੀय modi ਜੀ ਦੇ ਸਾਥ ਮਿਲ ਕਰਕੇ ਜਿਸ ਪ੍ਰਕਾਰ ਸੇ ਉਹਨਾਂ ਦੇ ਖਾਤੋਂ ਵਿੱਚ ਡਾਇਰੈਕਟ ਮੁਆਵਜ਼ਾ ਪਹੁੰਚਾਉਣ ਦਾ ਕੰਮ ਕਰ ਰਹੀ ਹੈ। और मैं तो धन्यवाद करना चाहूँगा आदरणीय प्रधानमंत्री जी का। ਕੱਲ ਪ੍ਰਧਾਨ ਮੰਤਰੀ ਜੀ ਕਿਸਾਨਾਂ ਦੇ ਖਾਤੇ ਵਿੱਚ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੀ 20ਵੀਂ ਕਿਸ਼ਤ ਡਾਲਣ ਵਾਲੇ ਆ। ਮੈਂ ਰਣਜੀਤ ਸਿੰਘ ਗਿੱਲ ਔਰ ਉਹਨਾਂ ਦੇ ਪੂਰੇ ਸਾਥੀਆਂ ਨੂੰ ਜੀ ਆਇਆਂ ਨੂੰ ਕਹਿੰਦਾ ਹੂੰ, ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦਾ ਸਵਾਗਤ ਕਰਦਾ ਹੂੰ ਕਿ ਉਹਨਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ।
ਸੋ ਇਹ ਤਾਂ ਨਾਇਬ ਸਿੰਘ ਸੈਣੀ ਹੁਣਾਂ ਦਾ ਬਿਆਨ ਸੀ, ਪਰ ਦੂਜੇ ਪਾਸੇ ਗੱਲ ਕਰੀਏ ਤਾਂ ਰਣਜੀਤ ਸਿੰਘ ਗਿੱਲ ਦਾ ਦੇਰ ਰਾਤ ਭਾਜਪਾ ਦੇ ਵਿੱਚ ਜਾਣਾ ਵੀ ਕਈ ਤਰ੍ਹਾਂ ਦੇ ਸਵਾਲ ਚੁੱਕ ਰਿਹਾ, ਕਿਉਂਕਿ ਅਕਸਰ ਮੀਡੀਆ ਦੇ ਅਨੁਸਾਰ, ਰਿਪੋਰਟਾਂ ਦੇ ਅਨੁਸਾਰ, ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਰਣਜੀਤ ਸਿੰਘ ਗਿੱਲ ਨੇ ਜਿਹੜੇ ਉਹ ਕਰੀਬੀ ਬਿਕਰਮ ਸਿੰਘ ਮਜੀਠੀਆ ਦੇ ਜ਼ਿਆਦਾ ਸਨ ਤੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਦਾ ਅਕਸਰ ਪੈਸਿਆਂ ਦਾ ਲੈਣ ਦੇਣ ਵੀ ਸੀ। ਤਾਂ ਅਜਿਹੇ ਦੇ ਵਿੱਚ ਤੜਕਸਾਰ ਹੀ ਉਹਨਾਂ ਦੇ ਘਰ ਦੇ ਉੱਪਰ ਛਾਪੇਮਾਰੀ ਹੁੰਦੀ ਹੈ। ਰਣਜੀਤ ਸਿੰਘ ਗਿੱਲ ਦੇ ਅਲੱਗ-ਅਲੱਗ ਜਿਹੜੇ ਕਾਰੋਬਾਰ ਨੇ ਉਹਨਾਂ ਦੇ ਉੱਪਰ ਵੀ ਛਾਪੇਮਾਰੀ ਹੈ ਜਿਹੜੀ ਹੁੰਦੀ ਹੈ, ਜਿਸ ਤੋਂ ਬਾਅਦ ਲਗਾਤਾਰ aamadmiparty ਤੇ ਲੋਕ ਤੰਜ ਕੱਸਦੇ ਨੇ ਕਿ aamadmiparty ਦੇ ਵੱਲੋਂ ਇਹ ਜਿਹੜੀ ਹੈ ਰੇਡ ਕਰਾਈ ਗਈ ਹੈ। ਪਰ ਦਰਅਸਲ ਜੋ ਸਾਹਮਣੇ ਨਿਕਲ ਕੇ ਆ ਰਿਹਾ ਹੈ ਕਿ ਬਿਕਰਮ ਮਜੀਠੀਆ ਦੇ ਨਾਲ ਉਹਨਾਂ ਦੇ ਕਰੀਬੀ ਸੰਬੰਧ ਹੋਣ ਦੇ ਕਾਰਨ ਹੁਣ ਮਾਮਲਾ ਹੋਰ ਵੀ ਇਹ ਜਿਹੜਾ ਤਾਣਾ ਬਾਣਾ ਹੈ ਉਹ ਉਲਝ ਸਕਦਾ ਹੈ। ਇਸ ਮੌਕੇ ਕੀ ਕੁਝ ਕਹਿਣਾ ਹੈ ਅਨਿਲ ਗਰਗ ਹੁਣੀ, ਜੋ ਕਿ ਆਪ ਦੇ ਲੀਡਰ ਨੇ, ਮੁੱਖ ਬੁਲਾਰੇ ਨੇ, ਤੇ ਇਸ ਮੌਕੇ ਬਲਤੇਜ ਸਿੰਘ ਪੰਨੂ ਨੇ ਜੋ ਉਹਨਾਂ ਨੇ ਵੀ ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਰਣਜੀਤ ਸਿੰਘ ਗਿੱਲ ਦੇ ਘਰ ਦੇ ਉੱਤੇ ਵਿਜੀਲੈਂਸ ਦੀ ਪਈ ਰੇਡ ਨੂੰ ਲੈ ਕੇ ਜਿੰਨਾ ਰੌਲਾ ਪਾਇਆ ਜਾ ਰਿਹਾ, ਉਹ ਤਾਂ ਕਈ ਹੋਰ ਸਵਾਲਾਂ ਨੂੰ ਖੜੇ ਕਰ ਰਿਹਾ। ਭਾਜਪਾ ਦੇ ਪ੍ਰਧਾਨ ਤੇ ਜਿਹੜੇ ਕਾਰਜਕਾਰੀ ਪ੍ਰਧਾਨ ਲਾਏ ਨੇ, ਉਹਨਾਂ ਦਾ ਵੀ ਇੰਤਜ਼ਾਰ ਨਹੀਂ ਕੀਤਾ ਗਿਆ। ਏਡੀ ਕਿਹੜੀ ਕਾਹਲੀ ਪੈ ਗਈ ਸੀਗੀ ਕਿ ਹਰਿਆਣੇ ਦੇ ਮੁੱਖ ਮੰਤਰੀ ਨੂੰ, ਰਣਜੀਤ ਸਿੰਘ ਗਿੱਲ ਹੋਰਾਂ ਨੂੰ ਦੇਰ ਰਾਤ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਾ ਪਿਆ? ਅਜੇ ਕੁਝ ਦਿਨ ਤਾਂ ਲੰਘੇ ਆ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਹਾਅ ਦਾ ਨਾਅਰਾ ਮਾਰਿਆ। ਕਿਹਦੇ ਵਾਸਤੇ? ਉਸ ਵਿਅਕਤੀ ਦੇ ਵਾਸਤੇ ਜਿਹਦੇ 7 ਤੋਂ 17 ਦੇ ਦੌਰਾਨ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਉਹ ਤਬਾਹੀ ਮਚਾਈ ਕਿ ਸਾਡੀ ਇੱਕ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਸੀ ਉਹਦੇ ਵਿੱਚ ਖਪ ਗਈ। ਕਿਸ ਕਿਸਮ ਦੀਆਂ ਬੇਨਿਯਮੀਆਂ ਹੋਈਆਂ, ਉਦੋਂ ਭਾਰਤੀ ਜਨਤਾ ਪਾਰਟੀ ਨਾਲ ਹੀ ਤਾਂ ਭਾਈਵਾਲ ਸੀ। ਅਸਲ ਦੇ ਵਿੱਚ ਰੌਲਾ ਇਹ ਹੈ ਕਿ ਈਡੀ ਦੀ ਜਾਂਚ ਰੋਕੀ ਗਈ। ਇਹ ਗੱਲਾਂ ਬਹੁਤ ਵਾਰੀ ਸਾਹਮਣੇ ਆ ਚੁੱਕੀਆਂ ਨੇ। ਈਡੀ ਦੇ ਸਾਬਕਾ ਡਾਇਰੈਕਟਰ ਨੇ ਓਪਨਲੀ ਇਹ ਗੱਲ ਕਹੀ ਹੈ ਕਿ ਮੈਨੂੰ ਜਾਂਚ ਨਹੀਂ ਕਰਨ ਦਿੱਤੀ ਗਈ, ਇੱਕ ਆਫੀਸਰ ਸਾਹਮਣੇ ਬਿਠਾ ਦਿੱਤਾ ਗਿਆ ਸੀ। ਜੇ ਮਜੀਠੀਆ ਦੀ ਗੱਲ ਆਈ ਤੇ ਕੈਪਟਨ ਅਮਰਿੰਦਰ ਸਿੰਘ ਹੋਰੀ ਨਿਕਲ ਕੇ ਆ ਗਏ। ਜੇ ਹੁਣ ਉਹ ਤਾਰਾਂ ਜਿਹੜੀਆਂ ਟ੍ਰਾਂਜੈਕਸ਼ਨ ਦੀਆਂ ਰਣਜੀਤ ਸਿੰਘ ਗਿੱਲ ਵੱਲ ਨੂੰ ਤੁਰੀਆਂ ਤੇ ਭਾਰਤੀ ਜਨਤਾ ਪਾਰਟੀ ਨਾਲ ਦੀ ਨਾਲ ਉਹਦੇ ਹੱਕ ਦੇ ਵਿੱਚ ਆ ਕੇ ਭੁਗਤਣ ਲੱਗੀ। ਇਹ ਮੇਲ ਤੇ ਸੁਮੇਲ, ਇਹ ਗੱਠਜੋੜ ਜਿਹੜਾ ਇਹ ਕਿਹੋ ਜਿਹਾ, ਕਿੰਨਾ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ? ਸਵਾਲ ਇਸ ਵੇਲੇ ਇਹ ਬਣਦੇ।
ਦੇਖੋ, bjp ਦੀ ਜਿਹੜੀ ਸਿਆਸਤ ਹੈ ਉਸਨੇ ਕਦੇ ਮੁਲਕ ਦਾ ਭਲਾ ਨਹੀਂ ਕੀਤਾ। ਮਤਲਬ ਇਹ ਅਕਸਰ ਲੋਕ ਕਹਿੰਦੇ ਆ ਵੀ ਚਾਹੇ ਹੋਵੇ ਕੋਈ ਤਸਕਰ, ਚਾਹੇ ਹੋਵੇ ਕੋਈ ਗੈਂਗਸਟਰ ਤੇ ਚਾਹੇ ਹੋਣ ਕੋਈ ਕਰਪਟ ਲੋਕ, ਉਹਨਾਂ ਦੀ ਜੇ ਸਰਪ੍ਰਸਤੀ ਕਰਦਾ ਤਾਂ ਉਹ bjp ਕਰਦੀ ਹੈ। ਹੁਣ ਤੁਸੀਂ ਦੇਖੋ ਕਿ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਵਿਜੀਲੈਂਸ ਬਿਊਰੋ ਲਗਾਤਾਰ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਦੀਆਂ ਸੂਈਆਂ ਕੁਝ ਲੀਡ ਜਿਹੜੀਆਂ ਨੇ ਜਦੋਂ ਰਣਜੀਤ ਸਿੰਘ ਗਿੱਲ ਵੱਲ ਵਧੀਆਂ ਤਾਂ ਰਾਤੋਂ ਰਾਤ ਅੱਧੀ ਰਾਤ ਨੂੰ ਜਿਹੜਾ ਹੈਗਾ ਉਸ ਨੂੰ bjp ਜੁਆਇਨ ਕਰਾ ਲਈ ਜਾਂਦੀ ਹੈਗੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਆ ਕਿ ਐਡਾ ਵੱਡਾ ਲੀਡਰ ਹੋਵੇ, ਠੀਕ ਹੈ ਨਾ, ਉਹਨੂੰ ਰਾਤੋਂ ਰਾਤ bjp ਜੁਆਇਨ ਕਰਨ ਦੀ ਜਾਂ bjp ਜੁਆਇਨ ਕਰਾਉਣ ਦੀ ਜ਼ਰੂਰਤ ਕੀ ਪੈ ਗਈ? ਪੱਕਾ bjp ਦੇ ਲੀਡਰਾਂ ਨੇ ਕਿਹਾ ਹੋਵੇਗਾ ਕੋਈ ਗੱਲ ਨਹੀਂ, ਜੇ ਸੂਈਆਂ ਤੇਰੇ ਵੱਲ ਨੇ ਤਾਂ ਅਸੀਂ ਬਚਾ ਲਵਾਂਗੇ ਤੈਨੂੰ। ਉਸ ਤੋਂ ਪਹਿਲਾਂ ਵੀ ਤੁਸੀਂ ਦੇਖੋ ਜਦੋਂ ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਹੈਗਾ ਈਡੀ ਦੀ ਰੇਡ ਹੁੰਦੀ ਸੀ ਤਾਂ ਈਡੀ ਦੀ ਰੇਡ ਕਿਹਨੇ ਰੋਕੀ ਸੀ? bjp ਦੀ ਸਰਕਾਰ ਨੇ ਰੋਕੀ ਸੀ। ਅੱਜ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਜਿਹੜੀਆਂ ਧਮਕੀਆਂ ਭਰੀਆਂ ਕਾਲਾਂ ਆ ਰਹੀਆਂ ਨੇ ਜਾਂ ਨੈਟਵਰਕ ਚਲਾ ਰਿਹਾ ਉਹ ਕਿੱਥੋਂ ਚੱਲ ਰਿਹਾ, ਕਿਹੜੇ ਸੂਬੇ ਦੀ ਜੇਲ੍ਹ ਦੇ ਵਿੱਚੋਂ ਚੱਲ ਰਿਹਾ ਤੇ ਉਹਨੂੰ ਕੌਣ ਚਲਾ ਰਿਹਾ ਤੇ ਉਹਨੂੰ ਸਰਪ੍ਰਸਤੀ ਕਿਸ ਦੀ ਹਾਸਲ ਹੈਗੀ ਹੈ, ਇਹ ਵੀ ਕਿਸੇ ਤੋਂ ਨਹੀਂ ਛੁਪਿਆ ਹੈਗਾ। ਈਵਨ ਅੱਜ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ, ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਉਹ ਇਹਦਾ ਨਤੀਜੇ ਇੰਨੇ ਸਾਰਥਕ ਨਿਕਲੇ ਕਿ ਪੰਜਾਬ ਪੁਲਿਸ ਨੇ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਜਿਹੜੀ ਤਸਕਰੀ ਹੁੰਦੀ ਸੀ ਉਹਨੂੰ ਬਹੁਤ ਹੱਦ ਤੱਕ ਕਾਬੂ ਕਰ ਲਿਆ।
ਪਰ ਅੱਜ ਜਿਹੜੀ ਡਰੱਗ ਤਸਕਰੀ ਜਿਹੜੀ ਹੋ ਰਹੀ ਹੈ, ਜ਼ਿਆਦਾਤਰ ਉਹ ਗੁਜਰਾਤ ਵਾਲੀ ਸਾਈਡ ਤੋਂ ਹੋ ਰਹੀ ਹੈਗੀ ਹੈ। ਇਹ ਵੀ ਕਿਸੇ ਤੋਂ ਛੁਪਿਆ ਹੋਇਆ ਤੱਥ ਨਹੀਂ ਹੈਗਾ। ਸੋ ਲੋਕ ਤੇ ਜਿਹੜੇ ਸਵਾਲ ਪੁੱਛਣਗੇ ਹੀ ਨਾ ਕਿ bjp ਆਖਰ ਜਿਹੜੀ ਹੈ ਕਿਸ ਤਰ੍ਹਾਂ ਦੀ ਰਾਜਨੀਤੀ ਕਰਨਾ ਚਾਹੁੰਦੀ ਹੈ, ਕੀ bjp ਜਿਹੜੀ ਹੈਗੀ ਉਹ ਦੇਸ਼ ਦੇ ਭਲੇ ਵਾਸਤੇ, ਸੂਬੇ ਦੇ ਭਲੇ ਵਾਸਤੇ ਖੜੀ ਹੈ ਤੇ ਜਾਂ ਫਿਰ ਇਹੋ ਜਿਹੇ ਲੋਕਾਂ ਨੂੰ ਜਿਹੜਾ ਸਰਪ੍ਰਸਤੀ ਤੇ ਸੰਰਕਸ਼ਣ ਦੇਣ ਵਾਸਤੇ ਖੜੀ ਹੈ।
ਸੋ ਤੁਸੀਂ ਵੇਖਿਆ ਹੈ, ਪਹਿਲਾਂ ਜੁਆਇਨਿੰਗ ਹੋਈ, ਉਸ ਤੋਂ ਬਾਅਦ ਰੇਡ ਹੁੰਦੀ ਹੈ ਉਹਨਾਂ ਦੇ ਘਰ ਤੇ। ਆਮ ਆਦਮੀ ਪਾਰਟੀ ਦਾ ਸਪਸ਼ਟੀਕਰਨ ਵੀ ਸਾਹਮਣੇ ਆਉਂਦਾ ਹੈ ਕਿ ਇਹ ਰੇਡ ਆਖਿਰਕਾਰ ਕਿਉਂ ਹੋਈ ਹੈ। ਸੋ ਇਸ ਤੋਂ ਬਾਅਦ ਹੁਣ ਇਸ ਰੇਡ ਦੇ ਵਿੱਚੋਂ ਕੀ ਕੁਝ ਨਿਕਲੇਗਾ ਜਾਂ ਫਿਰ ਇਨਵੈਸਟੀਗੇਸ਼ਨ ਚੱਲੇਗੀ ਜਿਹੜੀ, ਉਹਦੇ 'ਚ ਕੀ ਕੁਝ ਨਿਕਲੇਗਾ, ਇਹ ਤਾਂ ਜਾਂਚ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ।